ਸਾਈਆਂ ਤੇਰੀ ਦੀਦ ਵਾਸਤੇ ਜਦੋਂ ਤੜਫਦੀ ਰੂਹ ਹੋਵੇ, ਸਾਈਆਂ ਤੇਰੀ ਦੀਦ ਵਾਸਤੇ ਜਦੋਂ ਤੜਫਦੀ ਰੂਹ ਹੋਵੇ, ਜਾਵਾਂ ਮੈਂ ਅਨੰਦਪੁਰ ਨੂੰ ਬੈਠਾ ਤਖਤਾਂ ਤੇ ਤੂੰ ਹੋਵੇਂ। ਜਾਵਾਂ ਮੈਂ ਅਨੰਦਪੁਰ ਨੂੰ ਬੈਠਾ ਤਖਤਾਂ ਤੇ ਤੂੰ ਹੋਵੇਂ। ਰੱਜ ਰੱਜ ਖੁਸ਼ੀਆਂ ਨੂੰ ਸਾਹਿਬਾ ਤੂੰ ਲੁਟਾ ਲਵੀਂ, ਰੱਜ ਰੱਜ ਖੁਸ਼ੀਆਂ ਨੂੰ ਸਾਹਿਬਾ ਤੂੰ ਲੁਟਾ ਲਵੀਂ। ਆਣ ਕਦੇ ਮੌਜ ਵਿੱਚ ਸੀਨੇ ਨਾਲ ਲਾ ਲਵੀਂ, ਆਣ ਕਦੇ ਮੌਜ ਵਿੱਚ ਸੀਨੇ ਨਾਲ ਲਾ ਲਵੀਂ। ਪਾਤਸ਼ਾਹ ਜੀ ਸੋਹਣੇ ਹੱਥ ਤੇ ਚਿੱਟੇ ਬਾਜ ਬਿਠਾਏ ਹੋਏ ਨੇ, ਪਾਤਸ਼ਾਹ ਜੀ ਸੋਹਣੇ ਹੱਥ ਤੇ ਚਿੱਟੇ ਬਾਜ ਬਿਠਾਏ ਹੋਏ ਨੇ। ਸਾਡੇ ਤੋਂ ਰਕਾਬਾਂ ਚੰਗੀਆਂ ਪੈਰ ਜਿਨ੍ਹਾਂ ਤੇ ਟਿਕਾਏ ਹੋਏ ਨੇ, ਸਾਡੇ ਤੋਂ ਰਕਾਬਾਂ ਚੰਗੀਆਂ ਪੈਰ ਜਿਨ੍ਹਾਂ ਤੇ ਟਿਕਾਏ ਹੋਏ ਨੇ। ਦੇਖ ਚਾਰਾਂ ਹੀਰਿਆਂ ਨੂੰ ਹੋ ਜਾਵਾਂ ਨਿਹਾਲ ਜੀ, ਦੇਖ ਚਾਰਾਂ ਹੀਰਿਆਂ ਨੂੰ ਹੋ ਜਾਵਾਂ ਨਿਹਾਲ ਜੀ। ਗੱਤਕੇ ਦੇ ਜੌਹਰ ਨੇ ਅਜੀਤ ਤੇ ਕਮਾਲ ਜੀ, ਜੁਝਾਰ ਜੋਰਾਵਰ ਸਿੰਘ ਦੇ ਚਿਹਰੇ ਨੂਰ ਪਏ ਫੱਬਦੇ ਨੇ। ਫਤਿਹ ਸਿੰਘ ਨਾਲ ਤੁਸਾਂ ਜੀ ਪਏ ਕਿੰਨੇ ਸੋਹਣੇ ਲੱਗਦੇ ਨੇ, ਫਤਿਹ ਸਿੰਘ ਨਾਲ ਤੁਸਾਂ ਜੀ ਪਏ ਕਿੰਨੇ ਸੋਹਣੇ ਲੱਗਦੇ ਨੇ। ਰਾਜਿਆਂ ਨੂੰ ਚੁਭੇ ਤੇਰੇ ਮੁਖ ਦਾ ਸਕੂਨ ਕਿਉਂ, ਰਾਜਿਆਂ ਨੂੰ ਚੁਭੇ ਤੇਰੇ ਮੁਖ ਦਾ ਸਕੂਨ ਕਿਉਂ। ਵਾਰ ਸਰਬੰਸ ਦਿੱਤਾ ਐਸਾ ਵੀ ਜਨੂਨ ਕਿਉਂ।
ਵਾਰ ਸਰਬੰਸ ਦਿੱਤਾ ਐਸਾ ਵੀ ਜਨੂਨ ਕਿਉਂ? ਬਾਜ ਤਾਜ ਤਖਤ ਨਹੀਂ ਤਾਂ ਵੀ ਸ਼ੁਕਰ ਮਨਾਇਆ ਏ। ਬਾਜ ਤਾਜ ਤਖਤ ਨਹੀਂ ਤਾਂ ਵੀ ਸ਼ੁਕਰ ਮਨਾਇਆ ਏ। ਕੰਡਿਆਂ ਤੇ ਸੌ ਕੇ ਸ਼ਹਿਨਸ਼ਾਹ ਦੱਸ ਕਿੰਜ ਮੁਸਕਾਇਆ ਏ। ਕੰਡਿਆਂ ਤੇ ਸੌਂ ਕੇ ਸ਼ਹਿਨਸ਼ਾਹ ਦੱਸ ਕਿੰਜ ਮੁਸਕਾਇਆ ਏ। ਸਿਫਤਾਂ ਦੇ ਅੱਗੇ ਸੋਚ ਫਿੱਕੀ ਨਿਰਵੈਰ ਦੀ। ਸਿਫਤਾਂ ਦੇ ਅੱਗੇ ਸੋਚ ਫਿੱਕੀ ਨਿਰਵੈਰ ਦੀ। ਗਲੀ ਗਲੀ ਪੂਜਣ ਦੇ ਜੋਗ ਤੇਰੇ ਸ਼ਹਿਰ ਦੀ। ਕਰਦੇ ਹਾਂ ਪਿਆਰ ਇੰਨਾ, ਤੂੰ ਹੀ ਤਨ ਤੂੰ ਹੀ ਰੂਹ ਪਾਤਸ਼ਾਹ। ਕਰਦੇ ਹਾਂ ਪਿਆਰ ਇੰਨਾ, ਤੂੰ ਹੀ ਤਨ ਤੂੰ ਹੀ ਰੂਹ ਪਾਤਸ਼ਾਹ। ਲੋਕਾਂ ਦੇ ਤਾਂ ਕਈ ਰੱਬ ਨੇ, ਸਾਡਾ ਤੂੰ ਹੀ ਬਸ ਤੂੰ ਪਾਤਸ਼ਾਹ। ਲੋਕਾਂ ਦੇ ਤਾਂ ਕਈ ਰੱਬ ਨੇ, ਸਾਡਾ ਤੂੰ ਹੀ ਬਸ ਤੂੰ ਪਾਤਸ਼ਾਹ। ਸਾਡਾ ਤੂੰ ਹੀ ਬਸ ਤੂੰ ਪਾਤਸ਼ਾਹ, ਸਾਡਾ ਤੂੰ ਹੀ ਬਸ ਤੂੰ ਪਾਤਸ਼ਾਹ।